ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲੇ ਹਾਂ ਔਰ ਜਿਸ ਪ੍ਰਕਾਰ ਸਾਡੀ ਉੱਥੇ ਕੂੜੇ ਦੀ ਬਹੁਤ ਵੱਡੀ ਦਿੱਕਤ ਹੈ, ਡੰਪ ਦੀ ਬਹੁਤ ਵੱਡੀ ਦਿੱਕਤ ਹੈ। ਪਹਿਲਾਂ ਸਾਰੇ ਸਾਡੇ ਕੌਂਸਲਰ ਸਾਹਿਬਾਨ ਕੱਲ੍ਹ ਪਰਸੋਂ 2 ਦਿਨ ਪਹਿਲਾਂ ਐਸਡੀਐਮ ਨੂੰ ਮਿਲ ਕੇ ਆਏ ਹੈ। ਕੂੜਾ ਜਗ੍ਹਾ ਜਗ੍ਹਾ ਤੇ ਸਿੱਟਿਆ ਜਾ ਰਿਹਾ, ਸਾਨੂੰ ਜਗ੍ਹਾ ਚਾਹੀਦੀ ਹੈ ਕੂੜੇ ਵਾਸਤੇ। ਸੋ ਅੱਜ ਡੀਸੀ ਨੂੰ ਮਿਲੇ ਹੈ ਔਰ ਡੀਸੀ ਨੇ ਸਾਨੂੰ ਯਕੀਨ ਦਿਵਾਇਆ। ਅਸੀਂ ਆਖਿਆ ਜਾਂ ਤਾਂ ਇਹ ਕੂੜੇ ਨੂੰ ਕਿਤੇ ਹੋਰ ਲੈ ਜਾਓ, ਲੁਧਿਆਣੇ ਲੈ ਜਾਓ, ਜਾਂ ਇਹ ਕੋਈ ਸੈਗਰੀਗੇਸ਼ਨ ਵਾਲੀਆਂ ਉੱਥੇ ਬੰਦੇ ਅਪਾਇੰਟ ਕਰਕੇ ਠੇਕਾ ਦੇ ਕੇ ਇਹਨੂੰ ਠੀਕ ਕਰੋ। ਸਾਡਾ ਇਹ ਮੁਕੰਮਲ ਜਗਰਾਉਂ ਦੇ ਲੋਕਾਂ ਦਾ ਹੱਲ ਹੋਣਾ ਚਾਹੀਦਾ। ਸੋ ਡੀਸੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਕੰਮ ਨੂੰ ਸਿਰੇ ਚੜ੍ਹਾ ਦਿਆਂਗੇ। ਸੋ ਅਸੀਂ ਇੱਕ ਹਫ਼ਤਾ ਜ਼ਰੂਰ ਹੋਰ ਦੇਖਾਂਗੇ, ਨਹੀਂ ਤਾਂ ਫਿਰ ਅਸੀਂ ਜੋ ਲੋਕਤੰਤਰ ਰਾਜ ਦੇ ਵਿੱਚ ਜਿਸ ਪ੍ਰਕਾਰ ਦੀ ਲੜਾਈ ਵਿੱਢਣੀ ਹੋਈ, ਉਹ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਖਿਲਾਫ ਵਿੱਢਾਂਗੇ, ਤਾਂ ਜੋ ਜਗਰਾਉਂ ਦੀ ਜਿਸ ਪ੍ਰਕਾਰ ਦਾ ਗੰਦਗੀ ਦੇ ਢੇਰ ਪਏ ਆ ਆਸੇ-ਪਾਸੇ, ਇਹ ਨਹੀਂ ਹੋਏਗਾ। ਜਗਰਾਉਂ ਵਾਲੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਿਲ ਨਾ ਹੋਵੇ, ਇਹਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਸਾਰੇ ਕੌਂਸਲਰ ਮਿਲ ਕੇ ਅਸੀਂ ਕੰਮ ਕਰਾਂਗੇ ਔਰ ਇਸੇ ਕਰਕੇ ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲੇ ਹਾਂ। ਮੈਨੂੰ ਆਸ ਹੈ ਕਿ ਆਉਣ ਵਾਲੇ ਹਫ਼ਤੇ ਦੇ ਅੰਦਰ ਅੰਦਰ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਰਲ ਕੇ ਸਾਨੂੰ ਸਰਕਾਰ ਥਾਂ ਮੁਹੱਈਆ ਕਰਾਏਗੀ। ਕਿਸੇ ਪ੍ਰਕਾਰ ਦਾ ਕੋਈ ਮਤਾ ਪਾਉਣਾ ਹੈ, ਕਿਸੇ ਪ੍ਰਕਾਰ ਦੀ ਕੋਈ ਹੋਰ ਚੀਜ਼ ਚਾਹੀਦੀ ਹੈ, ਤਾਂ ਪੂਰੀ ਕਾਰਪੋਰੇਸ਼ਨ ਦੇ ਅਸੀਂ ਕਮੇਟੀ ਦੇ ਜਿਹੜੇ ਲੋਕ ਹੈ, ਅਸੀਂ ਤਿਆਰ ਬਰ ਤਿਆਰ ਹੈ। ਸੋ ਆਸ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਤੇ ਸਰਕਾਰ ਇਸ ਗੱਲ ਤੇ ਤਵੱਜੋ ਦੇਗੀ, ਨਹੀਂ ਅਸੀਂ ਡਿਪਟੀ ਕਮਿਸ਼ਨਰ ਦੇ ਬਾਰ 'ਚ ਬੈਠਾਂਗੇ ਅਗਰ ਸਾਨੂੰ ਜਗ੍ਹਾ ਨਾ ਦਿੱਤੀ ਤਾਂ। ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲੇ ਹਾਂ ਔਰ ਜਿਸ ਪ੍ਰਕਾਰ ਸਾਡੀ ਉੱਥੇ ਕੂੜੇ ਦੀ ਬਹੁਤ ਵੱਡੀ ਦਿੱਕਤ ਹੈ, ਡੰਪ ਦੀ ਬਹੁਤ ਵੱਡੀ ਦਿੱਕਤ ਹੈ। ਪਹਿਲਾਂ ਸਾਰੇ ਸਾਡੇ ਕੌਂਸਲਰ ਸਾਹਿਬਾਨ ਕੱਲ੍ਹ ਪਰਸੋਂ 2 ਦਿਨ ਪਹਿਲਾਂ ਐਸਡੀਐਮ ਨੂੰ ਮਿਲ ਕੇ ਆਏ ਹੈ। ਕੂੜਾ ਜਗ੍ਹਾ ਜਗ੍ਹਾ ਤੇ ਸਿੱਟਿਆ ਜਾ ਰਿਹਾ, ਸਾਨੂੰ ਜਗ੍ਹਾ ਚਾਹੀਦੀ ਹੈ ਕੂੜੇ ਵਾਸਤੇ। ਸੋ ਅੱਜ ਡੀਸੀ ਨੂੰ ਮਿਲੇ ਹੈ ਔਰ ਡੀਸੀ ਨੇ ਸਾਨੂੰ ਯਕੀਨ ਦਿਵਾਇਆ। ਅਸੀਂ ਆਖਿਆ ਜਾਂ ਤਾਂ ਇਹ ਕੂੜੇ ਨੂੰ ਕਿਤੇ ਹੋਰ ਲੈ ਜਾਓ, ਲੁਧਿਆਣੇ ਲੈ ਜਾਓ, ਜਾਂ ਇਹ ਕੋਈ ਸੈਗਰੀਗੇਸ਼ਨ ਵਾਲੀਆਂ ਉੱਥੇ ਬੰਦੇ ਅਪਾਇੰਟ ਕਰਕੇ ਠੇਕਾ ਦੇ ਕੇ ਇਹਨੂੰ ਠੀਕ ਕਰੋ। ਸਾਡਾ ਇਹ ਮੁਕੰਮਲ ਜਗਰਾਉਂ ਦੇ ਲੋਕਾਂ ਦਾ ਹੱਲ ਹੋਣਾ ਚਾਹੀਦਾ। ਸੋ ਡੀਸੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਕੰਮ ਨੂੰ ਸਿਰੇ ਚੜ੍ਹਾ ਦਿਆਂਗੇ। ਸੋ ਅਸੀਂ ਇੱਕ ਹਫ਼ਤਾ ਜ਼ਰੂਰ ਹੋਰ ਦੇਖਾਂਗੇ, ਨਹੀਂ ਤਾਂ ਫਿਰ ਅਸੀਂ ਜੋ ਲੋਕਤੰਤਰ ਰਾਜ ਦੇ ਵਿੱਚ ਜਿਸ ਪ੍ਰਕਾਰ ਦੀ ਲੜਾਈ ਵਿੱਢਣੀ ਹੋਈ, ਉਹ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਖਿਲਾਫ ਵਿੱਢਾਂਗੇ, ਤਾਂ ਜੋ ਜਗਰਾਉਂ ਦੀ ਜਿਸ ਪ੍ਰਕਾਰ ਦਾ ਗੰਦਗੀ ਦੇ ਢੇਰ ਪਏ ਆ ਆਸੇ-ਪਾਸੇ, ਇਹ ਨਹੀਂ ਹੋਏਗਾ। ਜਗਰਾਉਂ ਵਾਲੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਿਲ ਨਾ ਹੋਵੇ, ਇਹਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਸਾਰੇ ਕੌਂਸਲਰ ਮਿਲ ਕੇ ਅਸੀਂ ਕੰਮ ਕਰਾਂਗੇ ਔਰ ਇਸੇ ਕਰਕੇ ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲੇ ਹਾਂ। ਮੈਨੂੰ ਆਸ ਹੈ ਕਿ ਆਉਣ ਵਾਲੇ ਹਫ਼ਤੇ ਦੇ ਅੰਦਰ ਅੰਦਰ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਰਲ ਕੇ ਸਾਨੂੰ ਸਰਕਾਰ ਥਾਂ ਮੁਹੱਈਆ ਕਰਾਏਗੀ। ਕਿਸੇ ਪ੍ਰਕਾਰ ਦਾ ਕੋਈ ਮਤਾ ਪਾਉਣਾ ਹੈ, ਕਿਸੇ ਪ੍ਰਕਾਰ ਦੀ ਕੋਈ ਹੋਰ ਚੀਜ਼ ਚਾਹੀਦੀ ਹੈ, ਤਾਂ ਪੂਰੀ ਕਾਰਪੋਰੇਸ਼ਨ ਦੇ ਅਸੀਂ ਕਮੇਟੀ ਦੇ ਜਿਹੜੇ ਲੋਕ ਹੈ, ਅਸੀਂ ਤਿਆਰ ਬਰ ਤਿਆਰ ਹੈ। ਸੋ ਆਸ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਤੇ ਸਰਕਾਰ ਇਸ ਗੱਲ ਤੇ ਤਵੱਜੋ ਦੇਗੀ, ਨਹੀਂ ਅਸੀਂ ਡਿਪਟੀ ਕਮਿਸ਼ਨਰ ਦੇ ਬਾਰ 'ਚ ਬੈਠਾਂਗੇ ਅਗਰ ਸਾਨੂੰ ਜਗ੍ਹਾ ਨਾ ਦਿੱਤੀ ਤਾਂ।